ਸੱਤ ਸਿਰਿਆ ਕਾਜੀ ਚੁਟਕਲੇ ਭਾਗ 33 ਲੈ ਕੇ ਫੇਰ ਹਾਜ਼ਰਾਂ ਤੁਹਾਨੂੰ ਹਸਾਉਣ ਲਈ ਆਜੋ ਫਿਰ ਸ਼ੁਰੂ ਕਰਦਿਆਂ ਰੌਣਕਾਂ ਲਾਉਣੇ ਆ ਉਦਾਸੀ ਭਜਾਉਣੇ ਆ ਘਰ ਵਾਲੀ ਕਹਿੰਦੀ ਅੱਜ ਮੇਰੀ ਕਹਿੰਦੀ ਸਿਹਤ ਜੀ ਨਹੀਂ ਠੀਕ ਲੱਗਦੀ ਘਰ ਵਾਲਾ ਕਹਿੰਦਾ ਉਹ ਮੈਂ ਸੋਚ ਰਿਹਾ ਸੀ ਵੀ ਜੇ ਆਪਾਂ ਅੱਜ ਡਿਨਰ ਬਾਹਰ ਕਰ ਆਈਏ ਘਰ ਵਾਲੀ ਕਹਿੰਦੀ ਸੱਚੀ ਲੈ ਮੈਂ ਤਾਂ ਕਹਿੰਦੀ ਮਜ਼ਾਕ ਕਰ ਰਹੀ ਸੀ ਕਹ ਰਿਹਾ ਲ ਕਹਿੰਦਾ ਫਿਰ ਮੈਂ ਵੀ ਮਜ਼ਾਕ ਹੀ ਕਰ ਰਿਹਾ ਸੀ ਚੱਲ ਕਹਿੰਦਾ ਰੋਟੀ ਬਣਾ ਕੁੜੀ ਕਹਿੰਦੀ ਜਦੋਂ ਬੱਦਲ ਗਰਜਦੇ ਨੇ ਤੇਰੀ ਯਾਦ ਆਉਂਦੀ ਹੈ ਜਦੋਂ ਸੌਣ ਆਉਂਦਾ ਹੈ ਤੇਰੀ ਯਾਦ ਆਉਂਦੀ ਹੈ ਜਦੋਂ ਮੀਂਹ ਦੀਆਂ ਕਣੀਆਂ ਡਿੱਗਦੀਆਂ ਨੇ ਨਾ ਉਦੋਂ ਤੇਰੀ ਯਾਦ ਆਉਂਦੀ ਹੈ ਮੁੰਡਾ ਬੋਲਦਾ ਮੈਨੂੰ ਪਤਾ ਹੈ ਤੇਰੀ ਸ਼ਾਤਰੀ ਮੇਰੇ ਕੋਲ ਹੈ ਕੋਈ ਨਾ ਮੋੜਦੀ ਬੱਲੂ ਕਹਿੰਦਾ ਜਿਹੜਾ ਮੇਰੀ ਇੱਛਾ ਪੂਰੀ ਕਰੂਗਾ ਨਾ ਉਹਨੂੰ ਮੈਂ 1 ਲੱਖ ਰੁਪਇਆ ਨਾਮ ਦਊਂਗਾ। ਕੱਲੂ ਕਹਿੰਦਾ ਕੀ ਇੱਛਾ ਤੇਰੀ? ਬੱਲੂ ਕਹਿੰਦਾ ਮੈਨੂੰ 2 ਲੱਖ ਰੁਪਇਆ ਚਾਹੀਦਾ। ਸਵਾਮੀ ਜੀ ਕਹਿੰਦਾ ਉਹ ਘਰ ਵਾਲੀ ਨੂੰ ਕੀ ਕਹਿੰਦੇ ਨੇ ਜਿਹੜੀ ਸੋਹਣੀ ਵੀ ਹੋਵੇ, ਚੰਗੀ ਵੀ ਹੋਵੇ, ਲੰਮੀ ਵੀ ਹੋਵੇ, ਦਿਮਾਗ ਤੋਂ ਵੀ ਤੇਜ ਹੋਵੇ ਤੇ ਘਰ ਵਾਲੇ ਦੇ ਸਮਝਾਉਣ ਤੇ ਘਰ ਵਾਲੇ ਨਾਲ ਲੜਦੀ ਵੀ ਨਾ ਹੋਵੇ। ਸਵਾਮੀ ਜੀ ਬੋਲਦਿਆ। ਕਹਿੰਦਾ ਪੁੱਤੇ ਤਾਂ ਮਨ ਦਾ ਵਹਿਮ ਹੀ ਐ, ਮਨ ਦਾ ਵਹਿਮ ਕਹਿੰਦੇ ਨੇ ਇਹਨੂੰ ਤਾਂ ਬਸ ਬੇਟਰ ਨੇ ਕਾਲੂ ਨੂੰ ਬੈਲ ਦਿੱਤਾ ਕਾਲੂ ਕਹਿੰਦਾ ਹਾਂ ਲੈ ਕਹਿੰਦਾ ਮੇਰਾ ਕਾਰਡ ਰੱਖ ਲੈ ਬੇਟਰ ਕਹਿੰਦਾ ਪਰ ਇਹ ਤਾਂ ਕਹਿੰਦਾ ਰਾਸ਼ਨ ਕਾਰਡ ਹੈ ਕਾਲੂ ਬੋਲਦਾ ਉਹ ਹੈਲੋ ਬਾਹਰ ਫਿਰ ਕਹਿੰਦਾ ਕਿਉਂ ਲਿਖ ਕੇ ਲਾਇਆ ਹੋਇਆ ਵੀ ਹਰ ਤਰ੍ਹਾਂ ਦਾ ਕਾਰਡ ਚੱਲੂਗਾ ਘਰ ਵਾਲੀ ਕਹਿੰਦੀ ਮੈਂ ਕਿਵੇਂ ਲੱਗ ਰਹੀ ਹਾਂ ਘਰ ਵਾਲਾ ਕਹਿੰਦਾ ਸੋਹਣੀ ਲੱਗ ਰਹੀ ਘਰ ਵਾਲੀ ਕਹਿੰਦੀ ਫਿਰ ਮੇਰੇ ਲਈ ਨਾ ਕੋਈ ਸ਼ਾਇਰੀ ਬੋਲੋ ਮੈਨੂੰ ਸ਼ੇਰ ਬੋਲ ਕੇ ਸੁਣਾਓ ਘਰ ਵਾਲਾ ਬੋਲ ਕਹਿੰਦਾ ਆਜ ਜਿਹੜੀ ਤੂੰ ਇੰਨੀ ਲੱਗ ਰਹੀ ਆ ਨਾ ਪਿਆਰੀ ਅਈਦੇ ਹੀ ਜਾਂਦੀ ਹੈ ਮੇਰੀ ਤਨਖਾਹ ਸਾਰੀ ਡਾਕਟਰ ਕਹਿੰਦਾ ਮੇਰੇ ਕੋਲ ਆਉਣ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਕੋਲ ਵੀ ਗਏ ਸੀ ਮਰੀਜ਼ ਕਹਿੰਦਾ ਹਾਂਜੀ ਕਹਿੰਦਾ ਸਾਡੇ ਉੱਥੇ ਨੇੜੇ ਹੀ ਨਾ ਨੁੱਕੜ ਤੇ ਇੱਕ ਦਵਾਖਾਨਾ ਬਣਿਆ ਹੋਇਆ ਉਹਦੇ ਕੋਲੇ ਗਏ ਸੀ ਡਾਕਟਰ ਕੋਲੇ ਡਾਕਟਰ ਕਹਿੰਦਾ ਉਹਨੇ ਪੱਕੀ ਕੋਈ ਸੜੀ ਹੋਈ ਸਲਾਹ ਦਿੱਤੀ ਹੋਣੀ ਆ ਮਰੀਜ਼ ਕਹਿੰਦਾ ਹਾਂਜੀ ਉਹਨੇ ਇਹੀ ਕਿਹਾ ਸੀ ਵੀ ਤੁਹਾਡੇ ਕੋਲ ਆ ਜਾਵਾਂ ਦੇਖੋ ਵੀ ਜਿੱਥੇ ਤੱਕ ਹੋ ਸਕਦਾ ਨਾ ਹੱਸਦੇ ਰਹੋ ਜੇ ਤੱਕ ਕੱਲਿਓਂ ਕੁਵਾਰਿਓਂ ਤਾਂ ਤਾਂ ਦੂਜਿਆਂ ਤੇ ਹੱਸਦੇ ਰਹੋ ਜੇ ਵਿਆਹੇ ਹੋਇਓ ਤਾਂ ਆਪ ਦੇ ਆਪ ਇਤਿਹਾਸ ਤੇ ਰਹੋ ਮਾਲਕ ਕਹਿੰਦਾ ਨੌਕਰ ਨੂੰ ਉਹ ਕਹਿੰਦਾ ਮੱਛਰ ਮਾਰਦੇ ਉਹ ਕਹਿੰਦਾ ਬਾਲੇ ਹੋ ਗਏ ਨੌਕਰ ਆਲਸੀ ਸੀ ਥੋੜੇ ਟਾਈਮ ਬਾਅਦ ਫੇਰ ਮੱਛਰਾਂ ਦੀ ਆਵਾਜ਼ ਆਉਣ ਲੱਗੀਆਂ ਮਾਲਕ ਕਹਿੰਦਾ ਉਹ ਤੂੰ ਮੱਛਰ ਨਹੀਂ ਮਾਰੇ ਨੌਕਰ ਕਹਿੰਦਾ ਜੀ ਮੱਛਰ ਤਾਂ ਮਾਰਤੇ ਇਹ ਤਾਂ ਉਹਨਾਂ ਦੀ ਘਰ ਵਾਲੀਆਂ ਨੇ ਵਿਚਾਰੀਆਂ ਬਰਾਕ ਦੇ ਵਿੱਚ ਰੋ ਰਹੀਆਂ ਨੇ ਤਾਰੀ ਜ਼ਿੰਦਗੀ ਨਾ ਅਪਾ ਹੀ ਗੱਲ ਕਹਿੰਦੇ ਰਹਨੇ ਆ ਚਾਰ ਲੋਕ ਕੀ ਕਹਿਣਗੇ ਤੇ ਅਖੀਰ ਦੇ ਵਿੱਚ ਉਹ ਚਾਰ ਲੋਕ ਆਹੀ ਕਹਿੰਦੇ ਹੁੰਦੇ ਨੇ ਬੰਦਾ ਤਾਂ ਚੰਗਾ ਸੀ ਚਲਿਆ ਗਿਆ ਚਲੋ ਰੱਬ ਦੇ ਮੂਹਰੇ ਕੀ ਦਾ ਜੋਰ ਚੱਲਦਾ ਧਾਰ ਵਾਲਾ ਕਹਿੰਦਾ ਕੱਲ ਮੈਂ ਇੱਥੇ 500 ਦੀ ਗੁੱਟੀ ਰੱਖੀ ਸੀ ਉਹਦੇ ਉੱਤੇ ਲਾਲ ਰੰਗ ਦੀ ਰਾਬੜ ਚੜਾਈ ਹੋਈ ਸੀ ਘਰ ਵਾਲੀ ਆ ਗਈ ਰਾਬੜ ਫਟਾਉਂਦੇ ਹੋਏ ਬੋਲਦੀ ਆ ਚੱਕ ਕੇ ਕਹਿੰਦੀ ਰਾਬੜ ਤੇਰੀ ਜਾਨ ਨਿਕਲੀ ਜਾ ਰਹੀ ਸੀ ਇੱਕ ਰਾਬੜ ਦੇ ਪਿੱਛੇ ਕਵੇਰੇ ਦਾ ਭੁੱਲਿਆ ਜੇ ਸ਼ਾਮ ਨੂੰ ਘਰੇ ਆ ਜੇ ਨਾ ਪਹਿਲਾਂ ਤੂੰ ਚੰਗੀ ਤਰ੍ਹਾਂ ਕੁੱਟੋ ਵੀ ਜੇ ਰਾਹ ਦਾ ਨਹੀਂ ਪਤਾ ਫਿਰ ਜਾਣਨਾ ਕਿ ਹੁੰਨਾ ਹੈ ਮਾਸਟਰ ਕਹਿੰਦਾ ਭਾਈਚਾਰਾ ਸ਼ਬਦ ਵਰਤਦੇ ਹੋਏ ਕੋਈ ਬਾਕ ਬਣਾਓ ਜਵਾਕ ਬੋਲਦਾ ਕਹਿੰਦਾ ਕੱਲ ਮੈਂ ਦੁੱਧ ਵਾਲੇ ਨੂੰ ਕਿਹਾ ਵੀ ਤੂੰ ਦੁੱਧ ਇੰਨਾ ਮਹਿੰਗਾ ਕਿਉਂ ਲਾਉਣਾ ਦੁੱਧ ਵਾਲਾ ਬੋਲਦਾ ਕੀ ਕਰੀਏ ਭਾਈਚਾਰਾ ਬਹੁਤ ਮਹਿੰਗਾ ਹੋ ਗਿਆ ਘਰ ਵਾਲਾ ਰੇਡੀਓ ਤੇ ਪਾਸਨ ਸੁਣ ਰਿਹਾ ਸੀ ਘਰ ਵਾਲੀ ਕਹਿੰਦੀ ਕੀ ਸੁਣ ਰਿਹਾ ਹੈ ਕਹਿੰਦਾ ਮੋਦੀ ਦੇ ਮਨ ਦੀ ਗੱਲ ਘਰ ਵਾਲੀ ਕਹਿੰਦੀ ਮੇਰੇ ਤਾਂ ਕਦੇ ਮਨ ਦੀ ਗੱਲ ਸੁਣੀ ਕਹਿੰਦਾ ਤੇਰੇ ਮਨ ਦੀ ਗੱਲ ਨਹੀਂ ਹੁੰਦੀ ਤੇਰੇ ਮਨ ਦੀ ਤਾਂ ਪੜਾਅਸ ਹੁੰਦੀ ਹੈ ਇੱਕ ਬੰਦਾ ਕਾਲਜ ਦੇ ਟਾਇਲਟ ਦੇ ਵਿੱਚ ਗਿਆ ਟਾਇਲਟ ਸੀਟ ਤੇ ਬੈਠਿਆ ਤਾਂ ਮੂਰੇ ਕੰਧ ਦੇ ਉੱਤੇ ਲਿਖਿਆ ਹੋਇਆ ਸੀ ਐਨਾ ਜ਼ੋਰ ਜੇ ਪੜ੍ਹਾਈ ਚ ਲਾਇਆ ਹੁੰਦਾ ਨਾ ਅੱਜ ਨੂੰ ਕਿਸੇ ਚੰਗੀ ਸੀਟ ਤੇ ਬੈਠਾ ਹੁੰਦਾ ਘਰ ਵਾਲਾ ਕਹਿੰਦਾ ਸਬਜ਼ੀ 'ਚ ਲੂਣ ਕਿਉਂ ਨਹੀਂ ਹੈਗਾ ਘਰ ਵਾਲੀ ਕਹਿੰਦੀ ਉਹ ਥੋੜੀ ਜੀ ਸਬਜੀ ਨਾ ਜਲ ਗਈ ਸੀ ਘਰ ਵਾਲਾ ਕਹਿੰਦਾ ਫਿਰ ਲੂਣ ਕਿਉਂ ਨਹੀਂ ਪਾਇਆ ਕਹਿੰਦੀ ਅਸੀਂ ਜਲੇ ਤੇ ਨਮਕ ਨਹੀਂ ਛਿੜਕਦੇ ਮਾਸਟਰ ਕਹਿੰਦਾ ਆਪਣੇ ਪਿਓ ਦਾ ਨਾਮ ਕਹਿੰਦਾ ਅੰਗਰੇਜ਼ੀ ਚ ਦੱਸੋ ਪੱਪੂ ਕਹਿੰਦਾ ਜੀ ਬਿਊਟੀਫੁਲ ਰੈੱਡ ਅੰਡਰਵੇਅਰ ਮਾਸਟਰ ਕਹਿੰਦਾ ਵਾਈ ਕੀ ਬਕਵਾਸ ਆ ਉਹ ਪੰਜਾਬੀ ਚ ਦੱਸ ਕਹਿੰਦਾ ਕੀ ਆ ਕਹਿੰਦਾ ਜੀ ਸੁੰਦਰ ਲਾਲ ਚੱਡਾ ਆ ਆਇਓਡੈਕਸ ਤੇ ਮੂਵ ਵਾਲੀਆਂ ਕੰਪਨੀਆਂ ਨਾ ਸਿਰਫ ਬੀਬੀਆਂ ਦੀਆਂ ਟੂਹੀਆਂ ਹੀ ਦੁਖਦੀਆਂ ਦਿਖਾਉਂਦੀਆਂ ਨੇ ਤੇ ਉਹ ਬੰਦਿਆਂ ਦੀਆਂ ਟੂਹੀਆਂ ਸਿਮਿੰਟ ਦੀਆਂ ਬਣੀਆਂ ਆਉਂਦੀਆਂ ਨੇ ਇਹ ਨਹੀਂ ਦੁਖਦੀਆਂ ਇੱਕ ਜਵਾਕ ਰੋ ਰਿਹਾ ਸੀ ਉਹਦਾ ਪਾਪਾ ਕੀ ਹੋ ਗਿਆ ਕਹਿੰਦਾ ਰੋ ਕੇ ਹੋ ਰਿਹਾ ਕਹਿੰਦਾ ਪਹਿਲਾਂ 10 ਰੁਪਏ ਦੇ ਫੇਰ ਦੱਸੂਗਾ ਉਹਦੇ ਪਾਪ ਨੇ 10 ਰੁਪਏ ਦਿੱਤੇ ਕਹਿੰਦਾ ਲੈ ਹੁਣ ਦੱਸ ਕੀ ਹੋਇਆ ਕਹਿੰਦਾ ਮੈਂ ਤਾਂ 10 ਰੁਪਏ ਕਰਕੇ ਰੋ ਰਿਹਾ ਸੀ ਦੇਖੋ ਵੀ ਬੰਦਿਓ ਕਾਰ ਵਾਲੀਆਂ ਨਾ ਮਹਿੰਦੀ ਵਾਲੇ ਹੱਥ ਦੇ ਉੱਤੇ ਤੁਹਾਡਾ ਨਾਮ ਪਤਾ ਕਿਉਂ ਲਿਖਾਉਂਦੀਆਂ ਨੇ ਕਾ ਕੇ ਤੁਸੀਂ ਉਹਨਾਂ ਦੀ ਮੂਠੀ 'ਚ ਰਹੋ ਦੇਖੋ ਵੀ ਪੰਜਾਬ ਦੇ ਵਿੱਚ ਜੇ ਤੁਸੀਂ ਬਿਨਾ ਗਾਲ ਕੱਢੇ ਕਾਰ ਗੱਡੀ ਟਰੱਕ ਜੋ ਵੀ 10 ਕਿਲੋਮੀਟਰ ਤੱਕ ਚਲਾ ਸਕਦੇ ਹੋ ਤਾਂ ਤੁਸੀਂ ਆਪ ਦੇ ਆਪ ਨੂੰ ਛੋਟਾ ਮੋਟਾ ਸੰਤ ਮੰਨ ਸਕਦੇ ਹੋ ਮਾਸਟਰ ਕਹਿੰਦਾ ਬੱਚਿਓ ਵਾਅਦਾ ਕਰੋ ਕਦੇ ਸ਼ਰਾਬ ਨਹੀਂ ਪੀਓਗੇ ਬੱਚੇ ਕਹਿੰਦੇ ਜੀ ਵਾਅਦਾ ਕਰਦੇ ਹਾਂ ਵਾਦਾ ਕਰੋ ਕਦੇ ਕੁੜੀਆਂ ਪਿੱਛੇ ਨਹੀਂ ਜਾਵੋਗੇ ਕਹਿੰਦਾ ਜੀ ਵਾਦਾ ਕਰਦੇ ਆ ਹਰੇਕ ਕੁੜੀ ਨੂੰ ਭੈਣ ਕਹੋਗੇ ਵਾਦਾ ਕਰੋ ਕਹਿੰਦਾ ਜੀ ਵਾਦਾ ਕਰਦੇ ਆ ਕਹਿੰਦੇ ਵਾਦਾ ਕਰੋ ਬਤਨ ਲਈ ਜਾਨ ਦਵੋਗੇ ਕਹਿੰਦੇ ਜੀ ਬਤਨ ਲਈ ਵੀ ਜਾਨ ਦਵਾਂਗੇ ਆਹ ਹਰਜੀ ਜ਼ਿੰਦਗੀ ਤੋਂ ਕਰਾਉਣਾ ਵੀ ਕੀ ਹੈ ਇੱਕ ਰਾਜੇ ਨੇ ਜੋਤਸੀ ਨੂੰ ਬੁਲਾਇਆ ਜੋਤਸੀ ਨੂੰ ਚੱਕ ਕੇ ਜੇਲ੍ਹ ਚ ਪਵਾਤਾ ਜੋਤਸੀ ਕਹਿੰਦਾ ਮੇਰਾ ਗੁਨਾਹ ਕੀ ਹੈ ਕਹਿੰਦਾ ਆਹੀ ਗੁਨਾਹ ਤੇਰਾ ਜੇ ਕਹਿੰਦਾ ਤੈਨੂੰ ਕੋ ਵੇਖਦਾ ਪਤਾ ਆਉਂਦਾ ਤੂੰ ਫਿਰ ਮੇਰੇ ਕੋਲੇ ਆਉਂਦਾ ਹੀ ਕਿਉਂ ਮੇਰਾ ਕੀ ਸਵਾਦ ਦੱਸੇਗਾ ਘਰ ਵਾਲੀ ਨੇ ਘਰ ਵਾਲੇ ਦਾ ਸਿਰ ਦਬਦੇ ਹੋਏ ਬੜੇ ਪਿਆਰ ਨਾਲ ਪੁੱਛਿਆ ਮੈਥੋਂ ਪਹਿਲਾਂ ਕਹਿੰਦੀ ਵਿਆਹ ਤੋਂ ਪਹਿਲਾਂ ਤੁਹਾਡਾ ਸਿਰ ਕੌਣ ਦਬਦਾ ਸੀ ਘਰ ਵਾਲਾ ਬੋਲਦਾ ਵਿਆਹ ਤੋਂ ਪਹਿਲਾਂ ਦੁੱਖਦਾ ਹੀ ਨਹੀਂ ਸੀ ਮਾਸਟਰ ਕਹਿੰਦਾ ਬਈ 1969 ਦੇ ਵਿੱਚ ਕੀ ਹੋਇਆ ਸੀ ਜੱਗੂ ਕਹਿੰਦਾ ਜੀ ਗਾਂਧੀ ਜੀ ਦਾ ਜਨਮ ਹੋਇਆ ਸੀ ਮਾਸਟਰ ਕਹਿੰਦਾ ਸ਼ਾਬਾਸ਼ ਹੁਣ ਕਹਦਾ 1972 ਦੇ ਵਿੱਚ ਕੀ ਹੋਇਆ ਸੀ ਪੱਪੂ ਤੂੰ ਦੱਸ ਕਹਿੰਦਾ ਗਾਂਧੀ ਜੀ 3 ਸਾਲ ਦੇ ਹੋਏ ਸੀ ਜਦ ਇਨਸਾਨ ਨੇ ਮੱਛੀ ਦਾ ਪਹਿਲੀ ਵਾਰ ਸ਼ਿਕਾਰ ਕੀਤਾ ਹੋ ਨੈਟ ਚ ਫਸਾ ਕੇ ਜਾਲ ਚ ਫਸਾ ਕੇ ਤਾਂ ਮੱਛੀ ਨੇ ਸ਼ਰਾਪ ਦਿੱਤਾ ਹੋ ਵੀ ਤੂੰ ਵੀ ਇੱਕ ਦਿਨ ਨਟ ਦੇ ਵਿੱਚ ਫਸੇਗਾ ਅੱਜ ਦੇਖ ਲੋ ਸਾਰੇ ਨੈਟ ਚ ਫਸੇ ਹੋਏ ਨੇ ਇੱਕ ਬਾਦਸ਼ਾਹ ਨੇ ਸਾਰੇ ਕੈਦੀਆਂ ਨੂੰ ਖੁਸ਼ ਹੋ ਕੇ ਰਿਹਾ ਕਰਦਾ ਉਹਨੇ ਫਿਰ ਇੱਕ ਬਜ਼ੁਰਗ ਕੈਦੀ ਨੂੰ ਦੇਖਿਆ ਕਹਿੰਦਾ ਤੁਸੀਂ ਕਦੋਂ ਤੋਂ ਝੇਲ ਦੇ ਵਿੱਚ ਕਹਿੰਦਾ ਪੁੱਤ ਮੈਂ ਤਾਂ ਤੇਰੇ ਪਿਓ ਦੇ ਵੇਲੇ ਦਾ ਜੇਲ੍ਹ ਦੇ ਵਿੱਚ ਆ ਰਾਜੇ ਦੇ ਬਾਸ਼ੇ ਦੇ ਅੱਖਾਂ ਦੇ ਵਿੱਚ ਪਾਣੀ ਆ ਗਿਆ ਉਹਨੇ ਬਜ਼ੁਰਗ ਨੂੰ ਫੇਰ ਜੇਲ੍ਹ ਚ ਪਵਾਤਾ ਕਹਿੰਦਾ ਇਹ ਤਾਂ ਮੇਰੇ ਪਿਓ ਦੀ ਨਿਸ਼ਾਨੀ ਐ ਮੁੰਡਾ ਕੁੜੀ ਨੂੰ ਸਕੂਟਰੀ ਚਕਾਰਿਆ ਸੀ ਕਹਿੰਦਾ ਤੂੰ ਜਿਹੜੇ ਪਾਸੇ ਵੀ ਜਾਣਾ ਨਾ ਉਸ ਪਾਸੇ ਦਾ ਇੰਡੀਕੇਟਰ ਦੇਣਾ ਫੇਰ ਉਧਰ ਜਾਣਾ ਕੁੜੀ ਬੋਲਦੀ ਐ ਕਹਿੰਦੀ ਮੈਂ ਕਿਉਂ ਦੱਸਾਂ ਕਿਸੇ ਨੂੰ ਵੀ ਮੈਂ ਕਿੱਧਰ ਜਾਣਾ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਕੁਰਬਾਨੀ ਪਤਾ ਕੀ ਹੈ ਜਦੋਂ ਤੁਸੀਂ ਆਪਣਾ ਮੋਬਾਈਲ ਚਾਰਜ ਤੋਂ ਲਾ ਕੇ ਕਿਸੇ ਦੂਜੇ ਦਾ ਲਾਉਣ ਦਿੰਦੇ ਹੋ ਇੱਕ ਬੰਦਾ ਚਾਬੀ ਨਾਲ ਆਪਣੇ ਕੰਨ ਦੇ ਵਿੱਚ ਖੁਰਕ ਕਰ ਰਿਹਾ ਸੀ ਦੂਜਾ ਬੰਦਾ ਉਹਨੂੰ ਬੜੇ ਧਿਆਨ ਨਾਲ ਦੇਖ ਰਿਹਾ ਸੀ ਉਹ ਬੋਲਦਾ ਕਹਿੰਦਾ ਬਰੇ ਜੇ ਸਟਾਰਟ ਨਹੀਂ ਹੋ ਰਿਹਾ ਮੈਂ ੱਤਕਾ ਲਾ ਮ ਘਰ ਵਾਲਾ ਕਬਰਾਇਆ ਹੋਇਆ ਕਰਿਆ ਹੈ ਘਰ ਵਾਲੀ ਨੂੰ ਬੋਲਦਾ ਕਹਿੰਦਾ ਜਦੋਂ ਮੈਂ ਰਾਹਤੇ ਦੇ ਵਿੱਚੋਂ ਆ ਰਿਹਾ ਸੀ ਨਾ ਇੱਕ ਕੁੱਤਾ ਉਦੋਂ ਉਹਨਾਂ ਦੀ ਛੋਟੀ ਕੁੜੀ ਬੋਲਦੀ ਕਹਿੰਦੀ ਮੇਰੀ ਵੀਰੇ ਨੇ ਪੈਨਸਲ ਤੋੜਤੀ ਉਹ ਫੇਰ ਬੋਲਣ ਲੱਗਿਆ ਘਰ ਵਾਲਾ ਕਹਿੰਦਾ ਹਾਂ ਮੈਂ ਗੱਲ ਕਰ ਰਿਹਾ ਸੀ ਕੁੱਤਾ ਉਦੋਂ ਬਾਅਦ ਉਹਦਾ ਭਰਾ ਬੋਲ ਪਿਆ ਕੁੜੀ ਦਾ ਕਹਿੰਦਾ ਇਹਨੇ ਪਹਿਲਾਂ ਮੇਰੀ ਮੰਮੀ ਕਾਰ ਤੋੜੀ ਐ ਉਹਦੀ ਮੰਮੀ ਬੋਲਦੀ ਐ ਕਹਿੰਦੀ ਟਹਿ ਜਾਣੇ ਰੱਬ ਕਰਕੇ ਚੁੱਪ ਕਰ ਜਾਓ ਪਹਿਲਾਂ ਕੁੱਤੇ ਦੀ ਗੱਲ ਸੁਣ ਲਾਂਨ ਦੋ ਇੱਕ ਬਾਬੇ ਨੇ ਮੈਨੂੰ ਕਿਹਾ ਸੀ ਕਹਿੰਦਾ ਪੁੱਤ ਤੇਰੇ ਕੋਲੇ ਐਨਾ ਆਊਗਾ ਨਾ ਐਨਾ ਆਊਗਾ ਤੂੰ ਕਹਿੰਦਾ ਬੰਦਾ ਬੰਦਾ ਥੱਕ ਜਾਏਗਾ ਫੇਰ ਵੀ ਤੇਰੇ ਕੋਲੇ ਮੁੱਕਣਾ ਨਹੀਂ ਆਉਂਦਾ ਹੀ ਰਹੂਗਾ ਅੱਜ ਪਤਾ ਲੱਗਿਆ ਵਟਸਐਪ ਵਾਲੇ ਮੈਸੇਜਾਂ ਦੀ ਗੱਲ ਕਰਦਾ ਸੀ ਬਾਬਾ ਤਾਂ ਕੁੜੀ ਨੇ ਫੋਨ ਲਾਇਆ ਕਹਿੰਦੀ ਸੌ ਗਿਆ ਮੇਰਾ ਸੋਨਾ ਮੁੰਡਾ ਕਹਿੰਦਾ ਹਾਂ ਸੌ ਗਿਆ ਕਹਿੰਦੀ ਜੇ ਸੌ ਗਿਆ ਫਿਰ ਫੋਨ ਕਿਵੇਂ ਚੱਕ ਲਿਆ ਕਹਿੰਦਾ ਮੈਂ ਸੋਨੇ ਦਾ ਪਾਪਾ ਬੋਲਦਾ ਕੱਲ ਵਾਲੇ ਪੇਪਰ 'ਚ ਜੇ ਫੇਲ ਹੋ ਗਿਆ ਨਾ ਤੇਰੇ ਸੋਨੇ ਦੀ ਐਸੀ ਰੀਲ ਬਣਾਉਂ ਸੌਣ ਲੈਕ ਨਹੀਂ ਰਹਿਣਾ ਪੱਪੂ ਕਹਿੰਦਾ ਉਹ ਜਿਹੜਾ ਸਾਹਮਣੇ ਟੇਬਲ ਤੇ ਬੰਦਾ ਬੈਠਾ ਨਾ ਉਹਦੇ ਨਾਲ ਮੇਰੀ ਦੁਸ਼ਮਣੀ ਟੇਬਲ ਤੇ ਚਾਰ ਬੰਦੇ ਬੈਠੇ ਸੀ ਉਹਦਾ দোਸਤ ਕਹਿੰਦਾ ਉਹ ਟੇਬਲ ਤੇ ਤਾਂ ਚਾਰ ਬੰਦੇ ਬੈਠੇ ਨੇ ਉਹ ਕਹਿੰਦਾ ਜਿਹਦੇ ਮੁੱਛਾਂ ਰੱਖੀਆਂ ਹੋਈਆਂ ਕਹਿੰਦਾ ਮੁੱਛਾਂ ਤਾਂ ਚਾਰਾਂ ਦੇ ਆਉਂਦੇ ਰੱਖੀਆਂ ਹੋਈਆਂ ਨੇ ਕਹਿੰਦਾ ਉਹ ਜਿਹਦੇ ਚਿੱਟੇ ਕੱਪੜੇ ਪਾਏ ਹੋਏ ਨੇ ਕਹਿੰਦਾ ਚਿੱਟੇ ਕੱਪੜੇ ਵੀ ਚਾਰਾਂ ਦੇ ਪਾਏ ਹੋਏ ਨੇ ਪੱਪੂ ਨੇ ਰਿਵਾਲਵਰ ਕੱਢਿਆ ਤਿੰਨਾਂ ਦੇ ਗੋਲੀ ਮਾਰਤੀ ਕਹਿੰਦਾ ਉਹ ਜਿਹੜਾ ਹੁਣ ਕੱਲਾ ਰਹਿ ਗਿਆ ਉਹਦੇ ਨਾਲ ਮੇਰੀ ਦੁਸ਼ਮਣੀ ਹੈ ਅੱਜ ਕੱਲ 4-5 ਸਾਲ ਦੇ ਜਵਾਕ ਪਤਾ ਨਹੀਂ ਕੀ گاਉਂ ਦੇ ਫਿਰਦੇ ਰਹਿੰਦੇ ਹੁੰਦੇ ਨੇ ਅਸੀਂ 4-5 ਸਾਲ ਦੀ ਉਮਰ ਦੇ ਵਿੱਚ ਬਸ ਆਹੀ گاਉਂਦੇ ਹੁੰਦੇ ਸੀ ਸ਼ਕਤੀ ਸ਼ਕਤੀ ਸ਼ਕਤੀਮਾਨ ਸ਼ਕਤੀ ਸ਼ਕਤੀ ਸ਼ਕਤੀਮਾਨ ਸ਼ਕਤੀ ਸ਼ਕਤੀ ਸ਼ਕਤੀਮਾਨ ਸ਼ਕਤੀ ਸ਼ਕਤੀ ਸ਼ਕਤੀਮਾਨ ਸੋਹਰਾ ਕਹਿੰਦਾ ਭਾਈ ਤੂੰ दारू ਪੀਣਾ ਸਾਨੂੰ ਦੱਸਿਆ ਨਹੀਂ ਪਹਿਲਾਂ ਜਵਾਈ ਬੋਲਦਾ ਉਹਨਾਂ ਦਾ ਕਹਿੰਦਾ ਥੋਡੀ ਕੁੜੀ ਲਹੂ ਪਿੰਦੀ ਐ ਤੁਸੀਂ ਕਿਹੜਾ ਦੱਸਿਆ ਧੰਨਵਾਦ ਜੀ ਵੀਡੀਓ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਬਾਕੀ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਵਾਲਾ ਬਟਨ ਦਬ ਲਿਆ ਕਰੋ ਘੰਟੀ ਜੀ ਵਾਲਾ ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇਗਾ ਉੱਪਰ ਜਦੋਂ ਵੀ ਆਪਾਂ ਕੋਈ ਵੀ ਵੀਡੀਓ ਪਾਇਆ ਕਰਾਂਗੇ ਬਾਕੀ ਇਦਾਂ ਹੀ ਜੁੜੇ ਰਹੋ ਤੁਹਾਨੂੰ ਹਸਾਉਂਦੇ ਰਹਾਂਗੇ ਕੋਸ਼ਿਸ਼ ਕਰਾਂਗੇ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਈਏ ਧੰਨਵਾਦ